ਤੋ ਮੈਂ ਇਹ ਜਿਹੜਾ ਲਾਈਵ ਹੋ ਰਿਹਾ ਹੈ ਗਿੱਦੜਬੇ ਵਾਲਿਆਂ ਸੇ ਹੋ ਰਿਹਾ ਹੈ। ਆ ਮੈਨੂੰ ਪਤਾ ਨਹੀਂ ਸੀ ਰਾਤ 4 ਵਜੇ ਕੁਝ ਲੋਕਾਂ ਦੇ ਟੈਲੀਫੋਨ ਆਏ। ਔਰ ਪਤਾ ਲੱਗ ਗਿਆ ਕਿ ਕੁਝ ਲੋਕਾਂ ਨੂੰ ਸਾਡਿਆਂ ਨੂੰ ਸਿੰਬਲ ਮਿਲੇ ਵੇ ਸੀਗੇ ਜਿਹੜੇ। ਯਾਨੀ ਕਿ ਸਰਪੰਚੀ ਦੇ ਚੋਣ ਦੇ ਸਿੰਬਲ ਮਿਲ ਗਏ ਸੀ। ਤੇ ਉਹ ਸਿੰਬਲ ਕੈਨਸਲ ਕਰਕੇ 29 ਤੋਂ 30 ਪਿੰਡਾਂ ਦੇ ਟੋਟਲ 52 ਪਿੰਡ ਹੈ ਸਾਡੇ 29 ਤੋਂ 30 ਪਿੰਡਾਂ ਦੇ ਸਰਪੰਚਾਂ ਦੇ ਕਾਗਜ਼ ਜਿਹੜੇ ਆ ਉਹ ਕੈਨਸਲ ਕਰਤੇ ਇਹਦੇ ਤੋਂ ਇਹ ਮਤਲਬ ਹੈ ਕਿ ਇਹਰਾ ਮਤਲਬ ਚੋਣ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਪਾਰਟੀ ਜਿਹੜੀ ਲੋਕਤੰਤਰ ਦੀਆਂ ਗੱਲਾਂ ਕਰਦੀ ਸੀ ਜਾਂ ਜਿਹੜੀ ਕਹਿੰਦੇ ਸੀ ਕਿ ਅਸੀਂ ਨਵਾਂ ਬਦਲਾਵ ਲੈ ਕੇ ਆਵਾਂਗੇ ਉਹਨਾਂ ਨੇ ਬਦਲਾਵ ਦੇ ਰੰਗ ਵੈਸੇ ਤਾਂ ਪੂਰੇ ਪੰਜਾਬ 'ਚ ਵਿਖਾਏ ਪੂਰੇ ਪੰਜਾਬ 'ਚ ਵੇਖਣ ਨੂੰ ਮਿਲੇ ਲੇਕਿਨ ਇੱਥੇ ਬੜੀ ਸਕੀਮ ਦੇ ਨਾਲ ਲੋਕਾਂ ਤੋਂ ਪੈਸੇ ਲੈ ਲੇ ਕਾਗਜ਼ ਭਰਾਲੇ ਖਜ਼ਾਨੇ 'ਚ ਪੈਸੇ ਪਾ ਲੇ ਲੋਕਾਂ ਦੀ 4-4 ਦਿਨ ਖੱਜਲ-ਖਵਾਰੀ ਕੀਤੀ ਲਿਸਟਾਂ ਲਾਤੀਆਂ ਕਾਗਜ਼ ਸਹੀ ਹੈ ਔਰ ਉਸ ਤੋਂ ਬਾਅਦ ਅੱਜ ਰਾਤ ਨੂੰ 4 ਵਜੇ ਕਾਗਜ਼ ਜਿਹੜੇ ਆ ਸਾਰੇ ਰੱਦ ਕਰਦੇ 29 ਪੰਚਾਇਤਾਂ ਜਿਹੜੀਆਂ ਹੈਗੀਆਂ ਉਹ ਸਿੱਧੀਆਂ ਜੇਤੂ ਘਰਾੜ ਦੇ ਦਿੱਤੀਆਂ ਗਈਆਂ ਸੋ ਮੈਂ ਵਧਾਈ ਦੇਣਾ ਚਾਹਣਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਜੀ ਭਾਈ 29 ਸਰਪੰਚ ਗਿੱਦੜਵਾਚ ਤੁਹਾਡੇ ਬਣ ਗਏ ਆ ਹੁਣ ਬਾਏ ਇਲੈਕਸ਼ਨਾਂ ਬੜਾ ਫਾਇਦਾ ਕਰਾਂਗੇ ਅਸੀਂ ਤੁਹਾਡਾ ਜਿਹੜੇ ਲੋਕਾਂ ਨੂੰ ਇਸ ਕੱਲ ਦਾ ਫਾਇਦਾ ਸੀਗਾ ਕਿ ਸਰਪੰਚਾਂ ਨੇ ਉਹਨਾਂ ਦੇ ਘਰਾਂ 'ਚ ਆਉਣਾ ਸੀਗਾ ਔਰ ਜਨਾਬੇ ਆਲੀ ਮੈਂ ਤੁਹਾਨੂੰ ਦੱਸ ਦਿਆਂ ਇਹ ਨਹੀਂ ਹੋਇਆ ਪਹਿਲਾਂ ਗਿੱਦੜਬਾਚ ਕਦੇ ਜਿਸ ਪ੍ਰਕਾਰ ਦਾ ਤੁਸੀਂ ਮਾਹੌਲ ਬਣਾਇਆ ਕਿ ਗਿੱਦੜਬਾਚ 'ਚ ਕਾਗਜ਼ ਕੈਂਸਲ ਹੋਣ ਬਾਈ ਇਲੈਕਸ਼ਨ ਹੋਊਗਾ ਫਿਰ ਮੇਰੇ ਵੀ ਕਾਗਜ਼ ਕੈਂਸਲ ਕਰਾ ਦਿਓ ਆਹ ਜਿਹੜਾ ਐਸ ਡੀ ਐਮ ਲਾਇਆ ਤੁਸੀਂ ਜਿਹਦੇ ਗਲੇ 'ਚ ਪੱਟਾ ਪਾਇਆ ਵਿਆ ਜਿਹੜਾ ਨਾਂ ਜਸਪਾਲ ਸਿੰਘ ਹੈ ਗੱਲਾਂ ਦਾ ਬੜੀਆਂ ਵੱਡੀਆਂ ਵੱਡੀਆਂ ਕਰਦਾ ਇਹ ਲੇਕਿਨ ਹੁਣ ਇਹਦੀ ਸ਼ੂਗਰ ਘਟੀ ਪਈ ਐ ਫੋਨ ਨਹੀਂ ਚੱਕਦਾ ਵਧੀ ਪਈ ਐ ਕੋਈ ਕਹਿੰਦਾ ਇਹਦਾ ਦੋਸਤ ਦਾ ਫੋਨ ਆਇਆ ਸੀ ਭੋਲਾ ਸਾਡਾ ਐਮਸੀ ਐ ਉਹ ਕਹਿੰਦਾ ਵੀ ਉਹਰਾ ਫੋਨ ਆਇਆ ਔਰ ਇਹ ਸ਼ੂਗਰ ਵਧ ਗਈ ਐ ਮੈਂ ਕਿਹਾ ਅਜੇ ਤਾਂ ਘਟਣੀ ਵੀ ਐ ਜੇ ਜਸਪਾਲ ਸਿੰਘ ਸਮਾਂ 2 ਸਾਲਾਂ ਬਾਅਦ ਤੇਰਾ ਇਲਾਜ ਨਾ ਕੀਤਾ ਤਾਂ ਮੈਨੂੰ ਕੁਲਦੀਪ ਸਿੰਘ ਦਾ ਪੁੱਤ ਨਾ ਕਹੀਂ ਔਰ ਜਿਨੇ ਜਿਨੇ ਸਾਨੂੰ ਭਾਜੀ ਪਾਈ ਐ ਔਰ ਇਹ ਅਸੀਂ ਭਾਜੀ ਮੂੜੀ ਐ ਹਮੇਸ਼ਾ ਜ਼ਿੰਦਗੀ ਚ ਔਰ ਇਹ ਉਹਨੂੰ ਉਗ ਏਦਾਂ ਹੀ ਘਟਦੀ ਵੱਧਦੀ ਰਹੂਗੀ ਇੱਕ ਹੈ ਗਿਆ ਬਾਈ ਡੀਸੀ ਉਹਰਾ ਨਾਏ ਤ੍ਰਪਾਠੀ ਤ੍ਰਪਾਠੀ ਦਾ ਹੈ ਨਹੀਂ ਮੈਨੂੰ ਹੋਰ ਹੀ ਕੁਝ ਲੱਗਦਾ ਏ ਕਿਉਂਕਿ ਇਹਦੀ ਤ੍ਰਪਾਠੀ ਸਾਹਿਬ ਵਾਲੀ ਤਾਂ ਕੋਈ ਸ਼ਕਲ ਨਹੀਂ ਲੱਗਦੀ ਜਿਸ ਪ੍ਰਕਾਰ ਦੀ ਸ਼ਕਲ ਔਰ ਸੂਰਤ ਹੈ ਔਰ ਇਹ ਜਿਵੇਂ ਪਿੰਡ ਦਾ ਚੌਕੀਦਾਰ ਕਰਦਾ ਹੁੰਦਾ ਇਸ ਤਰ੍ਹਾਂ ਡੀਸੀ ਦਾ ਬਿਹੇਵੀਅਰ ਹੈ ਆਈਐਸ ਦੇ ਨਾਮ ਨੂੰ ਇਹਨਾਂ ਨੇ ਮੈਂ ਸਮਝਦਾ ਕਿ ਦਾਗ ਲਾਤਾ ਹੈ ਆਈਐਸ ਤਾਂ ਬਹੁਤ ਵੱਡਾ ਉੱਚਾ ਰਤਬਾ ਹੈ ਪੰਜਾਬ ਦੇ ਅੰਦਰ ਔਰ ਆਈਆਈਐਸ ਆਫੀਸਰ ਬਹੁਤ ਚੰਗੇ ਵੀ ਹੈ ਇੱਥੇ ਪਹਿਲਾ ਡਿਪਟੀ ਕਮਿਸ਼ਨਰ ਲੱਗੇ ਰਹੇ ਉਹਨਾਂ ਨੇ ਆਪ ਦੇ ਡਿਪਟੀ ਕਮਿਸ਼ਨਰ ਦੀ ਕੁਰਸੀ ਦਾ ਗਰੀਮਾ ਦਾ ਸਨਮਾਨ ਰੱਖਿਆ ਲੇਕਿਨ ਇੰਨਾ ਲੋਗਾ ਨੇ ਮੈਂ तमाम ਆਈਐਸ ਆਫੀਸਰ ਸਹਿਬਾਨ ਨੂੰ ਦੱਸਣਾ ਚਾਹੁੰਦਾ ਇਹ ਜਿਹੜੇ ਥੱਲਿਓਂ ਚੱਲ ਕੇ ਆਏ ਤੁਸੀਂ ਆਈਐਸ ਆਫੀਸਰ ਬਣਾਤੇ ਇੰਨਾ ਲੋਗਾ ਨੇ ਤੁਹਾਡੀ ਲੋਕਾਂ ਦੀ ਵੀ ਮਿੱਟੀ ਪਲੀਤ ਕਰ ਦਿੱਤੀ ਹੈ ਆ ਜਿਹੜਾ ਤਿਰਪਾਠੀ ਵਰਗੇ ਜਿਹੜੇ ਲੋਕ ਆ ਗਏ ਇਹ ਜਿਵੇਂ ਜਿਵੇਂ ਬੰਦਾ ਨੂੰ ਆਰਡਰ ਮਾਰੀਦਾ ਨਾ ਐਦਾਂ ਫਾਇਲਾ ਫੋਟੋ ਐਦਾਂ ਖਚਾਉਂਦਾ ਹੈ ਇਹ ਲੀਡਰਾਂ ਦੇ ਨਾਲ ਜਿਵੇਂ ਇਹ ਵੀ ਕਦੇ ਫੋਟੋ ਨਹੀਂ ਖਿੱਚੀ ਹੁੰਦੀ ਕਿਸੇ ਮੰਤਰੀ ਦੇ ਨਾਲ ਏਰੀਆ ਅਖਬਾਰਾਂ ਚ ਫੋਟੋ ਦੇਖ ਲਓ ਇਹ ਐ ਮੂੰਹ ਕੱਢ ਕੇ ਫੋਟੋ ਖਚਾਉਂਦਾ ਹੈ ਕਿ ਜਿਵੇਂ ਆਮ ਬੰਦਾ ਕੋਈ ਜਿਨੇ ਵਿਚਾਰੇ ਨੇ ਕੁਝ ਵੇਖਿਆ ਨਹੀਂ ਕਿਉਂਕਿ ਇਹ ਨੂੰ ਇਹ ਕਹਿ ਕੇ ਲਾਇਆ ਗਿਆ ਡੀਸੀ ਤੈਨੂੰ ਡੀਸੀ ਦਾ ਲਾਉਣਾ ਨਹੀਂ ਇਹਨੂੰ ਇਸ ਤੋਂ ਪਹਿਲਾਂ ਕਿਸੇ ਕਿਸੇ ਸਰਕਾਰ ਨੇ ਡਿਪਟੀ ਕਮਿਸ਼ਨਰ ਲਾਇਆ ਕਿਉਂਕਿ ਇਹ ਕਾਬਿਲ ਹੀ ਨਹੀਂ ਸੀਗਾ ਜੇ ਕਾਬਿਲ ਹੁੰਦਾ ਤੇ ਇਹਨੂੰ ਡੀਸੀ ਪਹਿਲਾਂ ਲਾ ਦਿੰਦੇ ਕਿਤੇ ਸੋ ਪਹਿਲੀ ਆ ਰਹੀ ਇਹ ਸਰਕਾਰ ਨੇ ਇਹਨੂੰ ਡੀਸੀ ਲਾਇਆ ਡਿਪਟੀ ਕਮਿਸ਼ਨਰ ਲਾਇਆ ਹਾਲਾਂਕਿ ਇਹਦੀ ਰਿਟਾਇਰਮੈਂਟ ਹੋ ਜਾਣੀ ਹੈ ਕੋਈ 2 4 5 ਸਾਲਾਂ ਨੂੰ ਸੋ ਇਸ ਬੰਦੇ ਨੇ ਮੁੱਖ ਮੰਤਰੀ ਸਾਹਿਬ ਦੇ ਇਹ ਸਾਰਾ ਜਿਹੜਾ ਅਡੰਬਰ ਰਚਿਆ ਸੋ ਚਲੋ ਮੁਬਾਰਕਾਂ ਤੁਹਾਨੂੰ ਹਜੇ ਤਾਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਨੇ ਹਟਾਉਣਾ ਵੀ ਹੈ ਦੋਹਾਂ ਜਾਣਿਆਂ ਨੂੰ ਜਦੋਂ ਗਿੱਦੜਬੇ ਦੀ ਜਿਮਨੀ ਚੋਣ ਹਾਰੋਗੇ ਨਾ ਉਦੋਂ ਤੁਸੀਂ ਲਾ ਦਿੱਤੇ ਜਾਓਗੇ ਕਿਉਂਕਿ ਸਾਰੇ ਦਾ ਸਾਰਾ ਜਿਹੜਾ ਦੋਸ਼ ਹੈ ਉਹ ਮਿਸਟਰ ਜਿਹੜਾ ਆ ਹੈਗਾ ਮੈਂ ਇਸ ਨੂੰ ਕਹਿਣਾ ਹੀ ਨਹੀਂ ਚਾਹੁੰਦਾ ਵੀ ਇਹ ਤੂੰ ਤਰਪਾਠੀ ਹੈ ਤੂੰ ਹੈ ਹੀ ਕੁਝ ਹੋਰ ਸੋ ਇਹਦੇ ਤੇ ਤੇ ਆ ਜਿਹੜਾ ਜਸਪਾਲ ਐ ਐਸਡੀਐਮ ਐ ਹੁਣ ਜਾਣ ਤਾਂ ਜਸਪਾਲ ਸਿੰਘ ਇਹ ਕੰਮ ਕਰੀ ਜੇ ਖੁਸ਼ ਕਰਨਾ ਹੈ ਮੁੱਖ ਮੰਤਰੀ ਸਾਹਿਬ ਨੂੰ ਜਾਂ ਸਰਕਾਰ ਨੂੰ ਤਾਂ ਤੂੰ ਸਾਡੇ ਕਾਗਜ ਹੀ ਉਡਾ ਦੀ ਭਰਾ ਮੇਰਿਆ ਉਦੋਂ ਵੀ ਰੱਖਦੀ ਨਾ ਇਹਨਾਂ ਗਰੀਬਾਂ ਨਾਲ ਕਿਉਂ ਧੱਕਾ ਕੀਤਾ ਸਰਪੰਚੀਆਂ ਦੇ ਜਿਹੜੇ ਐਸ ਸੀ ਗਰੀਬ ਭਰਾ ਜਿਨ੍ਹਾਂ ਦੇ ਫਾਇਦੇ ਹੋਣੇ ਸੀ ਗਲੀਆਂ 'ਚ ਜਾਣਾ ਸੀ ਸਰਪੰਚਾਂ ਨੇ ਵੋਟਾਂ ਮੰਗਣ ਜਾਣਾ ਸੀ ਹੱਥ ਜੋੜਨੇ ਸਨ ਫਿਰ ਉਹਨਾਂ ਨੇ ਉਹਨਾਂ ਤੋਂ ਮੋਹਰ ਲਵਾਉਣੀ ਸੀ ਹੁਣੇ ਜਿਹੜੇ ਜੇਤੂ ਕਰਾਰ ਦੇਤੇ ਇਹਨਾਂ ਨੇ ਤਾਂ ਕਿਸੇ ਦੇ ਕੋਲੇ ਜਾਣਾ ਹੀ ਨਹੀਂ ਔਰ ਵਿਚਾਰੇ ਲੋਕਾਂ ਨੂੰ ਇਹ ਕਹਿਣਗੇ ਅਸੀਂ ਕਿਹੜਾ ਵੋਟਾਂ ਲਈਆਂ ਸੋ ਮੇਰੇ ਕਹਿਣ ਦਾ ਮਤਲਬ ਪਿੰਡਾਂ ਦੇ ਪਿੰਡਾਂ ਦੇ ਗਰੀਬਾਂ ਦੀਆਂ ਬਦਸੀਸਾਂ ਤੁਹਾਨੂੰ ਦੂਆ ਨੂੰ ਮਿਲਣੀਆਂ ਜੋ ਤੁਸੀਂ ਕੰਮ ਕੀਤਾ ਤੇ ਤੀਜਾ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸਹਿਬਾਨ ਐ ਨਵੇਂ-ਨਵੇਂ ਆਮ ਆਦਮੀ ਪਾਰਟੀਆਂ ਜੁਆਇਨ ਕੀਤੀਆਂ ਜਿਨ੍ਹਾਂ ਲੋਕਾਂ ਨੇ ਆ ਤਿੰਨ ਚਾਰ ਦੋ ਆ ਹੋਰ ਐ ਮੇਰੀ ਬੇਨਤੀ ਐ ਪਿੰਡਾਂ ਵਾਲਿਓ ਮੈਂ ਆ ਰਿਹਾ ਹਾਂ ਠੀਕ ਚੱਲਣ ਲੱਗਿਆ ਤੇ ਮੈਂ 11:30 11:00 ਵਜੇ ਪਹੁੰਚ ਜਾਊਂਗਾ ਗਿੱਦੜਬਾ ਤੇ ਸਾਰੇ ਜਾਣੇ ਐਸ ਡੀ ਐਮ ਦੇ ਦਫਤਰ 'ਚ ਤੁਸੀਂ ਆ ਜਾਓ ਤਾਂ ਜੋ ਆਪਾਂ ਇਹਨਾਂ ਨਾਲ ਸਾਬ ਕਿਤਾਬ ਕਰ ਲਈਏ ਜੋ ਹੋਊਗਾ ਫਿਰ ਵੇਖੀ ਜਾਊਗੀ ਸੋ ਮੇਰੀ ਤੁਹਾਨੂੰ ਬੇਨਤੀ ਹੈ ਸਾਰੇ ਜਾਣੇ ਫਿਰ ਆਪਾਂ ਅਗਲਾ ਫੈਸਲਾ ਉੱਥੇ ਲਵਾਂਗੇ ਕਿ ਉਸ ਤੋਂ ਬਾਅਦ ਉਤਰਪਟ ਜਿਹੜਾ 에ਰੇ ਜਾਣਾ ਹੈ ਡੀਸੀ ਦੇ ਜਾਣਾ ਹੈ ਕਿ ਫਿਰ ਐਸਡੀਐਮ ਨੂੰ ਘੇਰਨਾ ਤੇ ਮੇਰੀ ਬੇਨਤੀ ਹੈ ਹੁਣ ਐਸਡੀਐਮ ਐਡਾ ਉੱਚਾ ਲੰਮਾ ਜਟਾਂ ਦਾ ਮੁੰਡਾ ਆਪਦੇ ਆਪ ਨੂੰ ਬਹੁਤ ਕਹਿਣ ਕਹਿੰਦਾ ਇਹਨੂੰ ਕਹੇ ਐਸਡੀਐਮ ਦਫਤਰ ਆਜ ਸੋ ਐਸਡੀਐਮ ਦਫਤਰ ਆਓ ਤਾਂ ਫਿਰ ਪਤਾ ਲੱਗਣਾ ਹੈ ਵੀ ਕੀ ਹੋਣਾ ਔਰ ਇੱਕ ਮੇਰੀ ਬੇਨਤੀ ਹੈ ਤੁਹਾਨੂੰ ਯਾਰ ਦੋਸਤੋ ਜਿੰਨੇ ਵੀ ਪਿੰਡਾਂ 'ਚ ਇਹ ਗੱਲ ਮੇਰੀ ਸੁਣ ਰਹੇ ਹੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕੀ ਪਿੰਡਾਂ ਦੇ ਵੇੜਿਆਂ ਦੇ ਵਿੱਚ ਪਿੰਡਾਂ ਦੇ ਮੁਹੱਲਿਆਂ ਦੇ ਗਲੀਆਂ ਦੇ ਵਿੱਚ ਇਹ ਵੀਡੀਓ ਪਹੁੰਚਾ ਦਿਓ ਕਿ ਆਮ ਆਦਮੀ ਪਾਰਟੀ ਨੇ ਸਰਪੰਚੀਆਂ ਦੇ ਕਾਗਜ਼ ਰੱਦ ਕਰ ਦਿੱਤੇ ਹਨ ਹੁਣ ਸਰਪੰਚ ਤੁਹਾਡੇ ਬੂਏ ਤੇ ਨਹੀਂ ਆਉਣਗੇ ਤੁਹਾਡਾ ਫੋਨ ਵਾਲਾ ਫਾਇਦਾ ਇਹਨਾਂ ਨੇ ਨੁਕਸਾਨ ਕਰਾਤਾ ਤੁਹਾਨੂੰ ਕਈਆਂ ਨੂੰ ਪਰਿਵਾਰਾਂ ਨੂੰ ਫਾਇਦਾ ਹੋਣਾ ਸੀ ਕਈਆਂ ਦੀ ਗੱਲਬਾਤ ਸੁਣੀ ਜਾਣੀ ਸੀ ਕਈਆਂ ਦੇ ਕੰਮ ਹੋਣੇ ਸਨ ਸੋ ਤਕੜੇ ਹੋ ਕੇ ਹੁਣ ਇਹ ਜੇ ਆਪਾਂ ਸਾਰੇ ਸਾਰੇ ਅਣਖ ਹੋਰ ਗੈਰਤ ਵਾਲੇ ਆ ਤਾਂ ਆਮ ਆਦਮੀ ਪਾਰਟੀ ਦੇ ਇਹਨਾਂ ਲੀਡਰਾਂ ਨੂੰ ਪਿੰਡ ਚ ਨਹੀਂ ਵੜਨ ਦਿਆਂਗੇ ਜਿਵੇਂ ਕਿਸਾਨ ਯੂਨੀਅਨ ਵਾਲੇ ਮੋਰਚਾ ਲਾ ਕੇ ਭਾਜਪੀ ਵਾਲਿਆਂ ਦੀ مخالਫਤ ਉਹਨਾਂ ਨੇ ਕਰਦੇ ਰਹੇ ਐ ਇਸੇ ਤਰ੍ਹਾਂ ਇਹਨਾਂ ਲੀਡਰਾਂ ਦਾ ਜਿਹੜੇ ਨਵੇਂ-ਨਵੇਂ ਆਮ ਆਦਮੀ ਪਾਰਟੀ ਦੇ ਲੋਕ ਲੀਡਰ ਬਣੇ ਐ ਸਾਰੇ ਲੋਕ ਔਰ ਇਹਨਾਂ ਦਾ ਪਿੱਟ ਸਿਆਪਾ ਅਸੀਂ ਲੋਕਾਂ ਨੇ ਕਰਨਾ ਕਿਉਂਕਿ ਕਾਗਜ਼ ਇਹਨਾਂ ਨੇ ਤੁਹਾਡੇ ਕੈਂਸਲ ਕਰਾਏ ਐ हिम्मत ਸੀ ਤਾਂ 30 ਪਿੰਡਾਂ ਚ ਚੋਣਾਂ ਲੜਦੇ ਫੇਰ ਪਤਾ ਲੱਗਦਾ ਵੀ ਕੀ ਭਾਵੇਂਖਦੀ ਐ ਸੋ ਮੇਰੀ ਤਾਂ ਬੇਨਤੀ ਐ ਸਰਕਾਰ ਨੂੰ ਕਿ ਇਹ ਸਰਪੰਚੀ ਦੇ ਕਾਗਜ਼ ਰੱਦ ਕਰਨੇ ਤਾਂ ਸਰਦਾਰ ਜੀ ਕਰਤੇ ਸਵਾਦ ਤਾਂ ਫੇਰ ਆ ਵੀ ਜੇ ਐਮਐਲਏ ਦੇ ਚੋਣਾਂ ਦੇ ਕਾਗਜ਼ ਰੱਦ ਕਰਾਇ ਤਾਂ ਫੇਰ ਮੈਂ ਮੰਗਾ ਵੀ ਵਾਕਈ ਜੁਰਤ ਵਾਲਾ ਤੇਰਾ ਆਹ ਰੂ ਲੱਗਿਆ ਤੇ ਜਾਂ ਤੇਰਾ ਡੀਸੀ ਲੱਗਿਆ ਇਹ ਡੇਢ ਮਹੀਨੇ ਦੇ ਮਹਿਮਾਨ ਐ ਇਹਨਾਂ ਨੂੰ ਰਹਿਣ ਨਹੀਂ ਦੇਣਾ ਇਲੈਕਸ਼ਨ ਕਮਿਸ਼ਨ ਦਿੱਲੀ ਨੂੰ ਵੀ ਮਿਲੂੰਗਾ ਹਾਈ ਕੋਰਟ ਚੇਨਨ ਦੀ ਰੈਟ ਵੀ ਪਾਉਂਗਾ ਤਰੀਕਾਂ ਤੇ ਦੱਬੀ ਫਿਰੂੰਗਾ ਔਰ ਜਦੋਂ ਸਮਾਂ ਆ ਗਿਆ ਇਹਨਾਂ ਦੀਆਂ ਇਨਕੁਆਰੀਆਂ ਖੋਲ ਕੇ ਇਸੇ ਐਸਡੀਐਮ ਦੀ ਤੇ ਇਸੇ ਡੀਸੀ ਨੂੰ ਇਹਨੂੰ ਮਜਾ ਛਕਾਵਾਂਗੇ ਜੇ ਤੁਹਾਡੇ ਸਾਰੇ ਸਰਪੰਚਾਂ ਤੋਂ ਹੱਥ ਜੋੜ ਕੇ ਜਿਹੜੇ ਖੜੇ ਸੀ ਮਾਫੀ ਨਾ ਮੰਗਾਈ ਤਾਂ ਰਾਜਾ ਵੜਿੰਗਣਾ ਕਿਓ ਜੋ ਤੇ ਤਕੜੇ ਹੋ ਜੋ ਆਜੋ 11:30 ਵਜੇ ਉੱਥੇ ਪਹੁੰਚਦਾ ਮੈਂ ਧੰਨਵਾਦ ਗਿੱਦੜਵੇ ਵਾਲਿਓ ਜਿਉਂਦੇ ਰਹੋ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ